ਡੈੱਡ ਬੋਡੀ ਮਿਲੀ ਹੈ, ਕੀ ਮਾਮਲਾ ਹੈਗਾ ਜੀ, ਕਿਹੜੀ ਜਗ੍ਹਾ ਤੇ ਮਿਲੀ?
ਇਹ ਕਬਰਾਂ ਦੇ ਸਾਹਮਣੇ ਮਿਲੀ ਜੀ, ਅਠਾਸੀ ਰੋਡ ਤੇ ਗਰਾਊਂਡ ਹੈ ਇੱਥੇ, ਉੱਥੋਂ ਮਿਲੀ ਹੈ ਤੇ ਇਹਦਾ ਤਲਾਸ਼ੀ ਲਈ, ਤਲਾਸ਼ੀ ਵਿੱਚ ਆਧਾਰ ਕਾਰਡ ਮਿਲਿਆ ਉਹ ਲੇਡੀਜ਼ ਦਾ ਗੁਰਦਾਸਪੁਰ ਦਾ, ਤੇ ਹੁਣ ਜਾਂਚ ਦਾ ਵਿਸ਼ਾ ਹੈ, ਦੇਖਾਂਗੇ।
ਸਰ, ਮੇਲ ਹੈ ਕਿ ਫੀਮੇਲ ਹੈ ਜਿਹੜਾ ਬੰਦਾ?
ਇਹ ਮੇਲ ਹੈ ਜੀ।
ਮੇਲ ਹੈ।
ਸਰ, ਕਿੰਨੀ ਕੁ ਉਮਰ ਲੱਗਦੀ ਜੀ?
ਇਹਦੀ ਹੋਣੀ ਤੇ ਤਕਰੀਬਨ ਵੀਹ ਤੋਂ ਪਲੱਸ ਹੈ ਤੇ ਪੰਜਾਹ।
ਕਿੰਨੇ ਟਾਈਮ ਤੋਂ ਇੱਥੇ ਪਈ ਹੋਈ ਹੈ?
ਸਾਨੂੰ ਤੇ ਇੱਕ ਸੌ ਬਾਰਾਂ ਤੇ ਕੰਪਲੀਟ ਆਈ ਤੇ ਅਸੀਂ ਆ ਗਏ ਮੌਕੇ ਤੇ।
ਸਰ, ਕੋਈ ਨਸ਼ੇ ਵਗੈਰਾ ਦਾ ਆਦੀ ਹੈ ਕਿ ਕੋਈ ਸੱਟ ਵਗੈਰਾ ਵੀ ਕੋਈ ਇਹਦੇ ਤੇ ਲੱਗੀ ਹੈ ਕਿ?
ਨਹੀਂ, ਇਹ ਕੋਈ ਨਹੀਂ, ਇਹ ਤੇ ਜਾਂਚ ਦਾ ਵਿਸ਼ਾ ਜੀ, ਬਾਅਦ ਚ ਵੇਖਿਆ ਜਾਏਗਾ ਜੀ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਹੁਤ ਪੁਲਿਸ ਪੁਲਿਸ ਵਾਲੇ ਦੀ ਕਾਰਵਾਈ ਕਰ ਕੀਤੀ ਜਾਏਗੀ, ਜੋ ਬਣਦੀ ਕਾਰਵਾਈ ਕਰੀ ਕੀਤੀ।
ਸਰ, ਕੋਈ ਨਸ਼ੇ ਕੋਈ ਨਸ਼ੇ ਦੀ ਕੋਈ ਚੀਜ਼ ਵਗੈਰਾ ਤੇ ਲੱਗੀ ਕੋਈ ਨਜ਼ਰ ਆਈ?
ਨਹੀਂ, ਨਸ਼ੇ ਦੀ ਕੋਈ ਚੀਜ਼ ਨਹੀਂ, ਕੋਈ ਨਹੀਂ, ਨਸ਼ੇ ਦੀ ਕੋਈ ਨਾ, ਕੋਈ ਕੋਈ ਨਹੀਂ, ਕੋਈ ਨਹੀਂ।
ਕੋਈ ਹਥਿਆਰ ਜਾਂ ਕੋਈ ਸੱਟ ਫੇਟ ਦਾ ਨਿਸ਼ਾਨ?
ਇਹ ਤੇ ਬਾਅਦ ਦੀ ਰਿਪੋਰਟਾਂ ਜਾਂ ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਪਤਾ ਚੱਲੇਗਾ ਕੀ ਗਿਆ।
ਸਰ, ਇਲਾਕੇ ਵਾਲਿਆਂ ਨੇ ਕੁਝ ਦੱਸਿਆ ਕਿ ਤੇ ਮੌਕੇ ਤੇ ਤੁਸੀਂ ਆਏ?
ਨਹੀਂ, ਕਾਫੀ ਲੋਕ ਆਏ ਪਰ ਕਿਸੇ ਨੇ ਸ਼ਨਾਖਤ ਕੀਤੀ ਨਹੀਂ ਹੈ।
ਹੁਣ ਪੋਸਟਮਾਰਟਮ ਦੇ ਲਈ ਲਾਸ਼ ਨੂੰ ਕਬਜ਼ੇ 'ਚ ਲਿਆ ਜਾ ਰਿਹਾ?
ਉਹ ਹਾਂ, ਕਬਜ਼ੇ ਲੈ ਜਾਏਗਾ ਜੀ।
ਠੀਕ ਹੈ, ਦੱਸੋਗੇ ਤਾਂ ਪਤਾ ਲੱਗੇਗਾ। ਕੀ ਨਾਮ ਜੀ ਆਂਟੀ?
ਹਰਜਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੋਂ ਦੇ, ਅਮਨ ਐਵਨੀ ਦੇ।
ਤੇ ਕੀ ਇਲਾਕੇ ਦੇ ਵਿੱਚ ਜਿਹੜੀ ਡੈੱਡ ਬੋਡੀ ਮਿਲੀ, ਕਿਸ ਦੀ ਹੈ, ਕੋਈ ਪਤਾ?
ਬਾਜੀ, ਸੁਣ ਕੇ ਬੜਾ ਦੁੱਖ ਲੱਗਾ ਕਿਉਂਕਿ ਇੱਥੇ ਅਸੀਂ ਰਾਤੀ ਵੀ ਅਜੇ ਲੰਘ ਕੇ ਗਏ ਆ ਤੇ ਮੇਰੀ ਬੇਟੀ ਵੀ ਤੇ ਆਪਾਂ ਤੇ ਇਹਨਾਂ ਨੇ ਏਦਾਂ ਪੈਂਟਾਂ ਫੜੀਆਂ ਵਾ ਕਿ ਟੀਕੇ ਲਾ ਕੇ ਜਿੱਦਾਂ ਨਿਕਲੇ ਹੁੰਦੇ ਆ, ਤੇ ਬੜਾ ਦੁੱਖ ਲੱਗਾ ਮਨ ਨੂੰ ਦੇਖ ਕੇ ਵੀ ਵੇਖੋ ਕੀ ਇਹਨਾਂ ਦੇ ਹਾਲ ਵਾ। ਇੱਧਰ ਵੀ ਦੇਖੋ ਤੁਸੀਂ, ਪਲਾਟਾਂ ਵਿੱਚ ਲੁਕ ਲੁੱਕ ਕੇ ਵਿਚਾਰੇ ਆਪਣੀ ਬਹੁਤ ਜ਼ਿਆਦਾ ਦੇਖ ਕੇ ਨਾ ਮਨ ਦੁਖੀ ਹੁੰਦਾ ਵਾ ਸਾਡਾ।
ਬਹੁਤ ਨਸ਼ਾ, ਅੱਤ ਦਾ ਨਸ਼ਾ ਹੋ ਗਿਆ। ਅਸੀਂ ਤੇ ਆਪ ਬੜੇ ਉਹ ਕੁੱਤਿਆਂ ਦੇ ਕਟੋਰੇ ਪਏ ਹੁੰਦੇ, ਉੱਥੋਂ ਪਾਣੀ ਭਰ
ਹੂੰ ਜਦੋਂ
ਕੀ ਸਮਝਦੇ ਹੋ ਨਸ਼ੇ ਚ ਮਾਵਾਂ ਤੇ ਪੁੱਤ ਇਸ ਤਰ੍ਹਾਂ ਦੇ?
ਭਰ ਕੇ ਲੈ ਕੇ ਜਾਂਦੇ ਨਸ਼ੇ ਜਿਹੜੇ।
ਮ- ਬਹੁਤ ਦੁੱਖ ਲੱਗਦਾ ਵਾ, ਦੁੱਖ।
ਬਹੁਤ ਦੁੱਖ ਲੱਗਦਾ, ਜਵਾਨ ਜਵਾਨ ਮੌਤਾਂ ਹੁੰਦੀਆਂ ਵਾ।
ਇਹਨਾਂ ਦਾ ਕੀ ਕਸੂਰ ਵਾ ਕਿ ਕਿਹਦਾ ਕਸੂਰ ਆ? ਦੇਖੋ ਦੇਖੋ ਤੁਸੀਂ ਇਹ ਦੇਖੋ,
ਕੋਈ ਕਿਸੇ ਨੂੰ ਕਿਸੇ ਲੱਟ ਚ ਪਾਉਂਦਾ, ਕਿਸੇ ਨੂੰ ਕਿਸੇ ਲੱਟ ਚ ਪਾਉਂਦਾ।
ਪਰ ਪੁਲਿਸ ਦੇ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਨਸ਼ਾ ਖਤਮ ਕਰਤਾ ਹੈ, ਨਸ਼ੇ ਚੀਜ਼ਾਂ ਨੂੰ
ਕੋਈ ਨਸ਼ਾ ਖਤਮ ਨਹੀਂ
ਕੋਈ ਖਤਮ ਨਹੀਂ ਹੋਇਆ।
ਫੜਨ ਦਾ।
ਤੁਸੀਂ ਇੱਥੇ ਆਣ ਕੇ ਦੇਖੋ, ਤੁਸੀਂ ਜਦੋਂ ਆਓਗੇ ਨਾ ਕਿਤੇ, ਮੈਨੂੰ ਆਪਣਾ ਨੰਬਰ ਦੇ ਕੇ ਜਾਓ, ਮੈਂ ਤੁਹਾਨੂੰ ਦੱਸਾਂਗੀ ਇੱਥੇ।
ਹੈਗਾ, ਕੁਛ ਨਹੀਂ ਗਾ, ਕਹਿਣ ਦੀ ਗੱਲ, ਕੋਈ ਨਸ਼ਾ ਖਤਮ ਨਹੀਂ। ਆ ਝਾੜੀਆਂ 'ਚ ਬਸ ਇਹੀ ਕੁਝ ਚੱਲਦਾ ਜੀ।
ਜਦੋਂ ਵੇਖੋ ਇੱਧਰ, ਇੱਥੇ ਕੋਈ ਆਟੋ ਲਾ ਕੇ ਖਲੋਤਾ ਹੁੰਦਾ ਜੇ, ਕੋਈ ਕੋਈ ਉਹ ਉੱਥੇ ਝਾੜੀਆਂ 'ਚ ਬੈਠੇ ਹੁੰਦੇ ਆ, ਇਧਰੋਂ ਦੇਖ ਲਓ ਐ ਨੂੰ ਤੁਰੇ ਹੁੰਦੇ ਆ, ਕੋਈ ਵੇਖਦੇ ਨਹੀਂ ਧੀ ਭੈਣ ਵਾ, ਉਹ ਵਿਚਾਰੇ ਏਦਾਂ ਪੈਂਟਾਂ ਫੜੀਆਂ ਹੁੰਦੀਆਂ ਵਾ ਕਦੀ ਐ ਨੂੰ।
ਇਹੀ ਚੋਰੀ ਚਕਾਰੀ ਵੀ ਕਰਦੇ ਨੇ, ਚੋਰੀ
ਬਹੁਤ ਜ਼ਿਆਦਾ।
ਕੀ ਲੱਗਦਾ ਇਹ ਨਸ਼ੇ
ਹਾਂਜੀ
ਚਕਾਰੀ ਵੀ ਇਹੀ ਲੋਕ ਕਰਦੇ ਨੇ ਨਸ਼ੇ ਪਿੱਛੇ।
ਦੀ ਓਵਰਡੋਜ਼ ਦੇ ਕਾਰਨ ਹੀ ਮੌਤ ਹੋਈ ਹੈ ਇਹਦੀ?
ਹਾਂਜੀ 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 ਹਾਂਜੀ।
ਤੁਹਾਡੇ ਵੱਲੋਂ ਕਦੀ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਗਈ ਕਿ ਇਲਾਕੇ ਦੇ ਵਿੱਚ?
ਸਰ, ਕੋਈ ਸਪੋਰਟ ਹੀ ਨਹੀਂ ਕਰਦਾ ਵਾ।
ਆਂਦੇ ਆ, ਆਉਂਦੇ ਵੀ ਆ, ਆਉਂਦੇ ਵੀ ਆ, ਬਸ ਚਲੇ ਜਾਂਦੇ ਆ।
ਜੇ ਆਂਦੇ ਨੇ, ਨਿਗਾਹ ਮਾਰ ਕੇ ਚੱਲ ਜਾਂਦੇ, ਬਸ ਆਪਣਾ ਦੇਖ ਲੈਂਦੇ, ਚੱਲ ਜਾਂਦੇ ਆ।
ਹਾਂਜੀ,
ਬਸ ਪੁਲਿਸ ਸਿਰਫ ਚੱਕਰ ਮਾਰ ਕੇ ਚਲ ਜਾਂਦੀ ਹੈ, ਫੜਦੀ ਨਹੀਂ।
ਚੱਕਰ ਹੀ ਮਾਰਦੀ ਹੈ ਬਸ, ਕੁਝ ਨਹੀਂ, ਕੋਈ ਨਹੀਂ ਕਿਸੇ ਨੂੰ ਕੁਝ ਕਹਿੰਦਾ ਗਾ।
ਉਹ ਵੀ ਕੋਈ ਅਸੀਂ ਦੇਖਿਆ ਨਹੀਂ ਹੈ। ਹਾਂਜੀ, ਕੋਈ ਨਹੀਂ ਦੇਖਿਆ,
ਸਭ ਕਹਿਣ ਦੀਆਂ ਗੱਲਾਂ
ਕੀ ਸਮਝਦੇ
ਦੇਖੀ ਦਾ ਵਾ ਇੱਥੇ।
ਵਾ।
ਜ਼ਿੰਦਗੀ ਬਰਬਾਦ ਹੋ ਰਹੀ ਜਿਹੜੇ
ਵਾ- ਵਾਧੂ ਹੋ ਰਹੀ ਆ, ਬਹੁਤ
ਬਹੁਤ ਜ਼ਿਆਦਾ।
ਨਸ਼ਾ ਮੁਕਤ ਨਹੀਂ ਹੋਇਆ ਭਾਜੀ, ਨਸ਼ਾ
ਹੁੰਦੇ ਨਹੀਂ ਮੁੱਕਦਾ।
ਮੰਗ ਮੰਗ ਕੀ ਕਰਦੇ ਜੇ?
ਉੱਗਰ ਗਿਆ ਹੋ।
ਹਾਂਜੀ,
ਕੀ ਕਰ ਤੁਸੀਂ ਚਾਹੁੰਦੇ ਕਿ ਪ੍ਰਸ਼ਾਸਨ ਤੋਂ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ?
ਚਾਹੁੰਦੇ ਆ ਕਿ ਇਹਨਾਂ ਤੇ ਠੱਲ ਪਾਈ ਜਾਵੇ।
ਸਿਰਫ ਘਟਿਆ ਜਾਵੇ ਨਸ਼ਾ।
ਆ ਜਿਹੜੇ ਵੇਚਦੇ ਆਣ ਕੇ ਅਕਸਰ ਕਿਤੇ ਨਾ ਕਿਤੇ ਆਉਂਦਾ ਹੀ ਆ ਨਾ।
ਪਰ ਭਗਵੰਤ ਮਾਨ ਸਰਕਾਰ ਕਹਿੰਦੀ ਯੂਥ ਤੇ ਨਸ਼ਿਆਂ ਵਿਰੁੱਧ ਅਸੀਂ,
ਕੁਛ ਨਹੀਂ, ਕੁਛ ਨਹੀਂ ਖਤਮ ਹੋਇਆ ਸਾਡੇ
ਕੁਛ ਨਹੀਂ ਹੈਗਾ ਜੀ, ਸਭ ਕਹਿਣ ਦੀਆਂ ਗੱਲਾਂ ਵਾ, ਸਭ ਖਾਊ
ਉਹ ਤੇ ਮਕਾਨ ਤੱਕ ਢਾਤੇ ਹੋਏ,
ਤੇ ਆ ਮਨਿਆਵਣੀ ਦੇ ਵਿੱਚ।
ਉਹਨਾਂ ਵੱਲੋਂ ਤਾਂ ਮਕਾਨ ਵੀ ਢਾਏ ਗਏ ਜਿਹੜੇ
ਉਹ
ਮਕਾਨ ਵੀ ਢਾਤੇ
ਨਸ਼ਾ
ਸਭ ਉਹਨਾਂ ਨੇ ਆਪਣੇ ਨੰਬਰ
ਜਿਨ੍ਹਾਂ ਦੇ ਜਿਹੜੇ ਵੇਚ।
ਆ ਵੇਖੋ ਹੁਣ ਤੁਸੀਂ, ਹੁਣ ਇੱਧਰ ਦੇਖੋ, ਗਰਾਊਂਡ ਵੱਲ ਝਾਤੀ ਮਾਰੋ, ਲੰਘਿਆ ਨਹੀਂ ਜਾਂਦਾ।
ਬਣਾਉਣੇ ਆ, ਇਲੈਕਸ਼ਨ ਆਉਣ ਵਾਲੇ ਆ।
ਕੀ ਕਰਨ ਦੇ ਪ੍ਰਸ਼ਾਸਨ?
ਇਹ ਸਭ ਕਹਿਣ ਦੀਆਂ ਗੱਲਾਂ, ਕੁਛ ਨਹੀਂ ਗਾ, ਸਭ ਖਾਊ ਚੋਰ ਹੈਗੇ ਨੇ।
ਗੋਡੇ ਗੋਡੇ ਪਾਣੀ ਜੇ ਬੋ ਆ ਇੰਨੀ ਆ, ਕਿਤੇ ਲੰਘਿਆ ਨਹੀਂ ਜਾਂਦਾ। ਇੱਥੇ ਕੀ ਕਰਨ ਦੇ ਆ?
ਭੈਣ ਜੀ, ਇਹ ਸ਼ਰੇਆਮ ਲੁੱਟਦੇ ਆ, ਸ਼ਰੇਆਮ ਲੁੱਟਦੇ, ਸ਼ਰੇਆਮ ਸ਼ਰੇਆਮ ਲੁੱਟਦੇ ਨਸ਼ੇੜੀ।
ਹੈ ਖਲੋ ਖਲੋਤੇ ਨਹੀਂ ਜਾਂ ਸਰੇਆਮ ਲੁੱਟਦੇ ਆ। ਉਹ ਨਸ਼ੇੜੀ ਇਹ ਨਾ ਕੋਈ ਆ ਕਿ ਪੈਸਾ ਧੇਲਾ ਹੁੰਦਾ ਨਹੀਂ ਵਿਚਾਰਿਆਂ ਕੋਲੋਂ।
ਆ ਵੀ ਲੱਗਦਾ ਨਸ਼ੇ ਨੇ ਇੱਕ ਜਾਨ ਲੈ ਲਈ ਹੈ
ਮ- ਨ- ਲੈ ਲਈ ਲੈ
ਇਹ ਨਸ਼ੇ ਨਹੀਂ ਇੱਕ।
ਜਵਾਨ ਪੁੱਤ ਦੀ।
ਲਈ ਨਸ਼ੇ।